ਵਾਈਫ ਨੇ ਤਾਂ ਮੈਂ ਹਮੇਸ਼ਾ ਅਸੀਂ ਸੋਚਿਆ ਕਿ ਆਪਾਂ ਘਰਦਿਆਂ ਨੂੰ ਇਹ ਕਦੇ ਫਲਾਈਟ 'ਚ ਨਹੀਂ ਬੈਠੇ ਤੇ ਫਲਾਈਟ 'ਚ ਬਿਠਾਉਣਾ। ਸੋ ਫਿਲਹਾਲ ਅਸੀਂ ਆਏ ਹਾਂ ਜੀ Amritsar. ਵਿੱਚ ਜਿਹੜੀ ਫਲਾਈਟ ਬਾਹਰ ਜਾਂਦੀ ਉਹ ਇੱਦਾਂ ਹੀ ਜਾਂਦੀ ਆ। ਜੀ। ਸੋ ਫਾਈਨਲੀ ਸਾਰੇ ਬਹਿ ਗਏ ਨੇ ਫਲਾਈਟ ਦੇ ਵਿੱਚ।
और मुझे भी अपने इन लॉस के फेस में स्माइल देख के खुद भी अच्छा लग रहा है, क्योंकि उनको ये पता ही नहीं था ये चीज़ आज हम उनके साथ करने वाले हैं। तो मिलते हैं अगले ब्लॉग बीच।
ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਤੇ welcome back to our YouTube channel. ਤੇ ਸਵੇਰ ਦੇ ਹੋ ਗਏ ਨੇ 5:30 ਤੇ ਮੈਂ ਤੇ ਤੰਜਾ ਤੇ ਸਾਡੀ ਧੀ ਰਾਣੀ ਹੋ ਰਹੇ ਆ ਰੈਡੀ, ਕਿਉਂਕਿ ਅਸੀਂ ਜਾ ਰਹੇ ਹਾਂ। ਬਾਅਦ ਚ ਦੱਸਾਂਗੇ ਕੋਈ ਨਹੀਂ ਤੁਹਾਨੂੰ ਨਾਲ ਨਾਲ, ਕਿਉਂਕਿ ਤੁਸੀਂ ਬਲੌਗ ਸਾਰਾ ਦੇਖਣਾ ਹੀ ਆ ਤੇ ਆਪਾਂ ਨਾਲ ਨਾਲ ਤੁਹਾਨੂੰ ਦੱਸਾਂਗੇ ਆਪਾਂ ਕਿੱਥੇ ਜਾ ਰਹੇ ਹਾਂ। ਸੋ ਤੰਜਾ ਵੀ ਰੈਡੀ ਹੋ ਰਹੀ ਆ ਤੇ ਹੁਣ ਇਹਦੀ ਜ਼ਿੰਮੇਵਾਰੀ ਵੱਧ ਗਈ ਆ ਤੇ ਨਾਲ ਨਾਲ ਕੁੜੀ ਨੂੰ ਵੀ ਰੈਡੀ ਕਰਨਾ ਹੁੰਦਾ।
रेडी हो रहे मैं।
ਸੋ Tanja, if you want say something.
आप लोग ने जो हमारे बेबी वाला वीडियो में बहुत सारा प्यार दिया, बहुत सारा आप लोग ने विशेष भेजा, thank you so much. और मैं अपने सिक्किम से जितने भी मेरे को एक सजेशन आया था, सजेशन मुझे अच्छा लगा। तपाईँहरूले जुन मलाई एउटा सजेसन पठाउनु भएको थियो नानीलाई कसरी पक्रिनु भनेर, अनि त्यो चाहिँ मलाई एकदम राम्रो लाग्यो तपाईँहरूले भनेको, र म आजदेखि त्यसरी नै नानीलाई पक्रिन्छु र तपाईँहरूले भनेको जस्तै। और फिर आप लोग हमारे ब्लॉग में बने रहे। मुझे बेबी का सामान ना सोच सोच के डालना पड़ता है, क्या नहीं क्या नहीं बोल के, तो मैं थोड़ा अभी बिजी हूँ।
ਹਾਂਜੀ, ਸੋ ਮੰਮੀ ਡੈਡੀ ਵੀ ਅੱਜ ਸਾਡੇ ਨਾਲ ਹੀ ਜਾ ਰਹੇ ਨੇ। ਸੋ ਤੁਹਾਨੂੰ ਮਿਲਦੇ ਹਾਂ ਅਸੀਂ, ਤੁਸੀਂ ਬਣੇ ਰਹੋ ਸਾਡੇ ਬਲੌਗ ਦੇ ਵਿੱਚ। ਬੱਚਿਆਂ ਦਾ ਦੇਖੋ, ਸਾਨੂੰ ਨਾਲ ਕੈਰੀ ਕਰਨਾ ਪੈਂਦਾ ਸਾਰਾ ਕੁਛ। ਸੋ ਇਹਦਾ ਬੈਗ ਇੱਕ ਵੱਖਰਾ ਤਿਆਰ ਹੁੰਦਾ ਪਿਆ ਤੇ ਉੱਧਰ ਦੇਖੋ ਉਹ ਆਪਣੀ ਪਈ ਹੋਈ ਆ।
मम्मी बन गई, अपना सुंदरता तो नहीं जाना चाहिए, एकदम सुंदर होके जाना चाहिए, सुंदर सुंदर।
ਠੀਕ ਹੈ ਜੀ। ਸੋ ਹੁਣ ਅਸੀਂ ਦੋਵੇਂ ਹੋ ਚੁੱਕੇ ਹਾਂ ਰੈਡੀ ਤੇ ਆਪਾਂ ਨਿਕਲਣ ਲੱਗੇ ਹਾਂ ਘਰੋਂ। ਸੰਜਾ ਹੋ ਗਏ ਰੈਡੀ? ਤੇ ਆਪਾਂ ਆ ਗਏ ਹਾਂ ਥੱਲੇ ਤੇ ਆਪਾਂ ਪੀਣ ਲੱਗੇ ਹਾਂ ਥੋੜ੍ਹੀ ਥੋੜ੍ਹੀ ਚਾਹ ਤੇ ਚਾਹ ਪੀ ਕੇ ਆਪਾਂ ਨਿਕਲਦੇ ਹਾਂ। ਮੰਮੀ ਵੀ ਰੈਡੀ ਹੋ ਗਏ, ਥੋੜ੍ਹਾ ਬਹੁਤਾ ਸਮਾਨ ਜਿਹੜਾ ਨਾਲ ਕੈਰੀ ਕਰਨਾ ਉਹ ਤਿਆਰ ਕਰਦੇ ਪਏ। ਸੋ ਸਾਡੀ ਵੀ ਪੈਕਿੰਗ ਹੋ ਗਈ ਹੈ ਰੈਡੀ ਤੇ ਬੇਟੀ ਵੀ ਹੋ ਗਈ ਆ ਤਿਆਰ। ਸੋ
बेटी की माँ मम्मी ने चाय बनाया, अब हम पी रहे हैं, थोड़ा बहुत भी स्नैक्स खा के यहाँ से निकल जाते हैं।
ਹਾਂਜੀ, ਸੋ ਥੋੜ੍ਹੀ ਦੇਰ ਤੱਕ ਆਪਾਂ ਨਿਕਲਦੇ ਹਾਂ, ਤੁਸੀਂ ਬਣੇ ਰਹੋ ਸਾਡੇ ਬਲੌਗ ਦੇ ਵਿੱਚ। ਹਾਂਜੀ, ਸੋ ਫਾਈਨਲੀ ਅਸੀਂ ਹੁਣ ਜਾਣ ਲਈ ਆ ਤਿਆਰ। ਮੈਂ ਤਾਂ ਕਾਰ ਲਈ ਆ ਬਾਹਰ ਕੱਢ ਤੇ ਬਾਕੀ ਘਰ ਦੇ ਹਲੇ ਅੰਦਰ ਹੀ ਆ ਤੇ ਇਹਨਾਂ ਨੂੰ ਕੱਢਣਾ ਬੜਾ ਔਖਾ ਆ। ਤੁਸੀਂ ਇੱਕ ਇੱਕ ਕਰਕੇ ਆ ਰਹੇ ਘਿਸੜਦੇ ਘਿਸੜਦੇ ਬਾਹਰ ਨੂੰ।
ਫਾਈਨਲੀ ਆਪਾਂ ਹੋ ਗਏ ਆ ਰੈਡੀ ਸਾਰੇ ਜਾਣ ਵਾਸਤੇ ਤੇ ਸਾਡੇ ਭਾਈ ਸਾਹਿਬ ਹੁਣੀ ਪਹੁੰਚ ਚੁੱਕੇ ਪੱਗ ਬੰਨ੍ਹ ਕੇ ਕਾਲੀ। ਸੋ ਆਪਾਂ ਹੁਣ ਚੱਲੇ ਆ ਜੀ। ਸੋ ਫਾਈਨਲੀ ਅਸੀਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸ਼੍ਰੀ ਬੇਰ ਸਾਹਿਬ Sultanpur lodhi. ਆਪਾਂ ਆਪਣੀ ਬੱਚੀ ਦਾ ਮੱਥਾ ਟਿਕਾਉਣ ਲਈ ਲੈ ਕੇ ਆਏ ਸੀਗੇ ਇੱਥੇ। ਸੋ ਸਭ ਤੋਂ ਵੱਡੀ ਗੱਲ ਇਹ, ਕਈਆਂ ਨੂੰ ਨਹੀਂ ਪਤਾ, ਜਦੋਂ ਸਭ ਤੋਂ ਪਹਿਲਾਂ ਮੈਂ ਤੇ ਤੰਜਾ ਨੇ ਮਿਲਣਾ ਸੀ, ਤੰਜਾ ਨੇ ਮੈਨੂੰ ਕਿਹਾ ਸੀ ਕਿ Sultanpur lodhi ਮੈਨੂੰ ਬੇਰ ਸਾਹਿਬ Sultanpur lodhi ਲੈ ਕੇ ਜਾਓਗੇ ਤੁਸੀਂ। ਸੋ ਮੈਂ ਇਹਨੂੰ ਲੈ ਕੇ ਆਇਆ ਸਭ ਤੋਂ ਪਹਿਲਾਂ। ਸੋ ਸਾਡਾ ਸਭ ਤੋਂ ਪਹਿਲਾਂ ਅਸੀਂ ਇੱਥੇ ਆਏ ਸੀਗੇ ਜਦੋਂ ਸਾਡਾ ਪਹਿਲਾ ਮੀਟਅਪ ਹੋਇਆ ਸੀ। ਸੋ ਅੱਜ ਅਸੀਂ ਆਪ ਦੀ ਬੱਚੀ ਨੂੰ ਲੈ ਕੇ ਆਏ ਹੋਏ ਆ, ਸਾਨੂੰ ਬਹੁਤ ਖੁਸ਼ੀ ਹੋਈ ਆ ਤੇ ਆਪਾਂ ਹੁਣ ਕਰਦੇ ਹਾਂ ਦਰਸ਼ਨ।
ਹੁਣ ਕਹਿਣ ਲੱਗਾ ਪਹਿਲੋਂ ਆ ਜਾਂਦਾ ਤੇ ਛਕ ਲੈਂਦਾ, ਹੁਣ ਸੰਗਤ ਨੇ ਛਕ ਲਿਆ, ਹੁਣ ਲੰਗਰ ਦੀ ਸਮਾਪਤੀ ਹੋ ਗਈ, ਹੁਣ ਤੇ ਅਰਦਾਸ ਹੋਣ ਲੱਗੀ ਹੈ, ਹੁਣ ਅਰਦਾਸ ਹੋਣ ਲੱਗੀ ਹੈ, ਹੁਣ ਨਹੀਂ ਪ੍ਰਸ਼ਾਦਾ ਮਿਲਣਾ। ਅੰਦਰ ਅਰਦਾਸੀਆ ਕਹਿ ਰਿਹਾ ਵੀ ਮਹਾਰਾਜ ਸੰਗਤ ਦੀ ਸੇਵਾ ਕੀ ਤੁਹਾਨੂੰ ਸਭ ਕਰਾ ਦਿਆਂਗਾ।
ਜੀ। ਸੋ ਬੜਾ ਜ਼ਿਆਦਾ ਮਨ ਖੁਸ਼ ਹੁੰਦਾ ਪਿਆ ਅੱਜ ਅਸੀਂ ਉੱਥੇ ਆਏ ਹਾਂ ਬੇਰ ਸਾਹਿਬ ਗੁਰਦੁਆਰੇ।
ਤੇ ਕਈਆਂ ਮਾਈਆਂ ਨੂੰ ਭਾਈ ਲੱਖੂ ਨੇ ਜਪਜੀ ਸਾਹਿਬ ਕੰਠ ਕਰਾ ਦਿੱਤਾ ਸੀ ਲਾਹੌਰ। ਉਹਦੀ ਰਸਨਾ ਦੇ ਤੇ ਸ੍ਰੀ ਗੁਰੂ ਨਾਨਕ ਸਾਹਿਬ ਜੀ ਦਾ ਵਾਸਾ ਰਹਿੰਦਾ, ਕੋਈ ਘਾਟਾ ਨਹੀਂ ਪਵੇਗਾ। ਉਹ ਫਿਰ ਸਾਧ ਸੰਗਤ ਜੀ ਲਾਹੌਰ ਦੇ ਹੁਣ ਬਚਨ ਤਾਂ ਉਹਦਾ ਦੇ ਅਨੁਸਾਰ ਸੰਗਤ ਦੀ ਸੇਵਾ ਕੀਤੀ, ਇਸ ਕਰਕੇ ਤੈਨੂੰ ਵੀ ਘਾਟਾ ਨਹੀਂ ਪਵੇਗਾ।
ਤੰਜਾ ਦੀ। ਹਾਂਜੀ, ਸੋ ਹੁਣ ਅਸੀਂ ਮੱਥਾ ਟੇਕਣ ਜਾ ਰਹੇ ਹਾਂ ਜੀ ਗੁਰੂ ਘਰ ਤੇ ਪ੍ਰਸ਼ਾਦ ਲਿਆ ਸੀ ਸੇਬਾਂ ਦਾ।
ਬਾਂਧੀ ਭਗਤ ਛਡਾਵੇ, ਮੇਰੀ ਬੱਝੀ ਹੋਈ ਮਰਿਆਦਾ ਦੇਖ ਕਰਦੇ ਧੰਨੈ ਨੂੰ ਵੈਲ ਚੁਰਾਵੇ। ਉਹ ਸਾਈਂ ਕਿਰਪਾ ਹੋਵੇ ਰੋਟੀ ਖਾਏ ਚਾਹ ਨੂੰ ਮਿਲਾਵੇ। ਆ ਤੁਹਾਡੇ ਸੰਸਾਰੀ ਲੋਕ ਇਸ ਤਰ੍ਹਾਂ ਕਹਿੰਦੇ ਹੁੰਦੇ ਆ ਵੀ ਜੱਟ ਨੇ ਕਿਤੇ ਰਾਈ ਤੇ ਜਿਹੜੇ ਪੰਡਤ ਨੇ ਠੱਗੀ ਮਾਰੀ ਸੀ ਨਾ ਭਗਤ ਭਲੇ ਨਾਮ ਦੇ, ਭਗਤ ਤਰਲੋਚਨ ਜੀ ਦੇ ਘਰੇ ਅੰਤਰਜਾਮੀ ਨਾਮ ਰਖਾ ਕੇ ਨੌਕਰ ਬਣ ਕੇ 13 ਮਹੀਨੇ ਕੰਮ ਕੀਤਾ ਸੀ ਪਰਮੇਸ਼ਰ ਭਗਤ ਨਾਮ ਦੇ।
ਸੋ ਹੁਣ ਅਸੀਂ ਇੱਥੇ ਮੱਥਾ ਟੇਕਿਆ ਤੇ ਪ੍ਰਸ਼ਾਦਾ ਵੀ ਛਕਿਆ ਤੇ ਹੁਣ ਅਸੀਂ ਜਾ ਰਹੇ ਹਾਂ ਜੀ ਵਾਪਸ ਤੇ ਅਸੀਂ ਅਗਲੇ ਗੁਰਦੁਆਰੇ ਜਾ ਰਹੇ ਹਾਂ। ਅੱਜ ਅਸੀਂ ਗੁਰੂ ਘਰਾਂ 'ਚ ਦਰਸ਼ਨ ਕਰਾਉਣੇ ਆ ਆਪਣੀ ਬੇਟੀ ਦੇ। ਜੀ। ਸੋ ਹੁਣ ਅਸੀਂ ਪਹੁੰਚ ਚੁੱਕੇ ਹਾਂ ਗੋਇੰਦਵਾਲ ਤੇ ਗੁਰਦੁਆਰਾ ਬਾਉਲੀ ਸਾਹਿਬ ਤੇ ਅਸੀਂ ਇੱਥੇ ਪਹੁੰਚੇ ਹੀ ਹਾਂ ਤੇ ਪਾਰਕਿੰਗ 'ਚ ਆਉਂਦੇ ਸਾਰ ਹੀ ਮੀਂਹ ਬਹੁਤ ਤੇਜ਼ ਹੋ ਗਿਆ, ਤੁਸੀਂ ਵੇਖ ਸਕਦੇ ਹੋ। ਸੋ ਬਸ ਅਸੀਂ ਜਾ ਰਹੇ ਹਾਂ ਥੋੜੀ ਦੇਰ ਤੱਕ ਅੰਦਰ। ਸਾਡੀ ਧੀ ਦੇ ਕੱਪੜੇ ਚੇਂਜ ਹੋ ਰਹੇ ਆ।
जपना स्क्वाड के मम्मा बिजी है बेबी को टेक केयर करने का।
ਹਾਂ, ਡੈਡੀ ਵਿਹਲਾ।
पापा भी नाल नाल, नहीं नहीं नहीं, सरदार जी भी नाल नाल बड़ी हेल्प करते मेरे। करना करना ही पेना, पापा जो बने हैं। किधर?
ਹੋ ਗਿਆ। ਹਾਂਜੀ, ਸੋ ਹੁਣ ਅਸੀਂ ਚੱਲਦੇ ਹਾਂ ਅੰਦਰ। ਹਾਂਜੀ, ਕੱਲ ਦਾ ਕਾਫੀ ਮੌਸਮ ਪੰਜਾਬ ਦਾ ਖਰਾਬ ਸੀ, ਸੋ ਮੈਂ ਤਾਂ ਦੋ ਕੁ ਰੱਖ ਲਈਆਂ ਸੀ ਛਤਰੀਆਂ ਵਿੱਚ, ਸੋ ਚਲੋ ਹੁਣ ਕੰਮ ਆ ਗਈਆਂ।
ਹੁਣ ਅਸੀਂ ਦਰਸ਼ਨ ਕੀਤੇ ਆ ਜੀ ਬੌਲੀ ਸਾਹਿਬ ਦੇ ਗੁਰਦੁਆਰੇ ਦੇ, ਗੋਇੰਦਵਾਲ ਸਾਹਿਬ ਦੇ, ਤੇ ਆਪਾਂ ਆਪਣੀ ਬੱਚੀ ਨੂੰ ਵੀ ਆਸ਼ੀਰਵਾਦ ਦਵਾਇਆ ਗੁਰੂ ਸਾਹਿਬ ਦਾ। ਤੇ ਅੱਜ ਅਸੀਂ ਇਹਨੂੰ ਵੀ ਸਾਰੇ ਗੁਰਦੁਆਰੇ ਦਰਸ਼ਨ ਕਰਵਾਉਣ ਲਈ ਲੈ ਕੇ ਆਏ ਸੀਗੇ। ਮੀਂਹ ਕਾਫੀ ਪੈਂਦਾ ਪਿਆ, ਬੱਦਲ ਹੋਇਆ ਪਿਆ। ਹਾਂਜੀ, ਸੋ ਹੁਣ ਅਸੀਂ ਆ ਗਏ ਜੀ ਗੁਰਦੁਆਰਾ Khadur sahib ਤੇ ਤੁਸੀਂ ਦੇਖ ਸਕਦੇ ਦਰਬਾਰ ਸਾਹਿਬ ਦੇ ਮੂਹਰੇ ਅਸੀਂ ਖੜੇ ਹਾਂ। ਤੇ ਅੱਜ ਅਸੀਂ ਕਾਫੀ ਲਾਗੇ ਛਾਗੇ ਦੇ ਗੁਰਦੁਆਰੇ ਵਿਜ਼ਿਟ ਕਰਦੇ ਹੋਏ ਆਪਾਂ ਦਰਬਾਰ ਸਾਹਿਬ ਜਾਣਾ ਹੈਗਾ, ਤੇ ਤੁਸੀਂ ਵੀ ਸਾਡੇ ਨਾਲ ਨਾਲ ਦਰਸ਼ਨ ਕਰੋ। ਦਰਬਾਰ ਸਾਹਿਬ ਆਪਣਾ ਝੰਡਾ ਉਹ ਆ ਤੇ ਤਰਨਤਾਰਨ ਤੋਂ Amritsar golden ਨਦੀਨ ਦੀ ਪੰਡ ਚੁੱਕ ਕੇ ਲਿਆਏ ਭਾਈ ਲਹਿਣਾ ਜੀ ਦੇ ਲਿਬੜੇ ਕੱਪੜਿਆਂ ਨੂੰ ਵੇਖ ਕੇ ਮਾਤਾ ਸੁਲੱਖਣੀ ਜੀ ਗੁਰੂ ਨਾਨਕ ਦੇਵ ਜੀ ਨੂੰ ਪੁੱਛਦੇ ਹੋਏ ਭਾਈ ਲਹਿਣਾ ਜੀ ਤੋਂ ਅੰਗਦ ਬਣਾ ਕੇ ਗੁਰਗੱਦੀ ਬਖਸ਼ਦੇ ਹੋਏ ਗੁਰੂ ਨਾਨਕ ਦੇਵ ਜੀ। ਸੋ ਹੁਣ ਅਸੀਂ ਪਹੁੰਚ ਚੁੱਕੇ ਹਾਂ ਜੀ ਤਰਨਤਾਰਨ ਸਾਹਿਬ। ਮੈਂ ਹੱਸਿਆ ਤਾਂ ਕਿਉਂਕਿ ਜਦੋਂ ਵੀ ਅਸੀਂ ਗੁਰਦੁਆਰੇ ਕਿਸੇ ਪਹੁੰਚੀਦਾ, ਪਾਰਕਿੰਗ ਤੇ ਮੀਂਹ ਸ਼ੁਰੂ ਹੋ ਜਾਂਦਾ। ਸੋ ਹੁਣ ਅਸੀਂ ਜਾ ਰਹੇ ਦਰਬਾਰ ਸਾਹਿਬ ਸ਼੍ਰੀ ਤਰਨਤਾਰਨ ਸਾਹਿਬ, ਮਿਲਦੇ ਹਾਂ ਤੁਹਾਨੂੰ ਅੰਦਰ ਜਾ ਕੇ।
ਸੋ ਹੁਣ ਅਸੀਂ ਪਹੁੰਚ ਚੁੱਕੇ ਹਾਂ ਦਰਬਾਰ ਸਾਹਿਬ ਸ਼੍ਰੀ ਤਰਨਤਾਰਨ ਸਾਹਿਬ ਤੇ। ਤੇ ਅੱਜ ਬਹੁਤ ਜ਼ਿਆਦਾ ਸੋਹਣਾ ਜਿਹੜਾ ਐਟਮੋਸਫੀਅਰ ਹੈ, ਕਿਉਂਕਿ ਬਾਰਿਸ਼ ਹੋ ਰਹੀ ਹੈ ਹਲਕੀ ਹਲਕੀ ਜੀ। ਸੋ ਅਸੀਂ ਪਹੁੰਚ ਚੁੱਕੇ ਹਾਂ।
golden temple जैसे।
ਹਾਂਜੀ,
मैं तो यहाँ पे पहली बार आई हूँ, पर golden temple जैसे लगा मुझे यहाँ पे।
ਹਾਂ, ਪਰ ਇਹਦਾ ਜਿਹੜਾ ਦਰਬਾਰ ਸਾਹਿਬ ਆ ਉਹ ਸਾਈਡ ਤੇ ਆ ਬਸ, ਉਹਦਾ ਵਿੱਚ ਆ, ਉਹਦਾ ਸੈਂਟਰ ਦੇ ਵਿੱਚ ਆ। ਇਹ ਤਰਨਤਾਰਨ ਸਾਹਿਬ ਦਾ ਜਿਹੜਾ ਇੱਕ ਪਾਸੇ ਆ, ਤੇ ਇਹਦਾ ਜਿਹੜਾ ਸਰੋਵਰ ਆ ਉਸ ਤੋਂ ਬਹੁਤ ਜ਼ਿਆਦਾ ਵੱਡਾ ਆ। ਸੋ ਹੁਣ ਅਸੀਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਜੀ। ਇਹ ਵੀ ਤਰਨਤਾਰਨ 'ਚ ਹੀ ਪੈਂਦਾ ਵਾ। ਤੁਸੀਂ ਵੇਖ ਸਕਦੇ ਆ ਅਸੀਂ ਹੈਗੇ ਪਾਰਕਿੰਗ 'ਚ ਇਸ ਵੇਲੇ। ਸੋ ਅਸੀਂ ਹੁਣ ਗੁਰੂ ਘਰ ਮੱਥਾ ਟੇਕ ਲਿਆ ਬੁੱਢਾ ਸਾਹਿਬ ਜੀ ਦੇ, ਤੇ ਆਪਾਂ ਹੁਣ ਜਾ ਰਹੇ ਹਾਂ ਵਾਪਸ। ਹੁਣ ਅਸੀਂ ਜਾ ਰਹੇ ਹਾਂ ਦਰਬਾਰ ਸਾਹਿਬ ਵੱਲ ਨੂੰ Amritsar, ਤੇ ਸ਼ਹੀਦਾਂ ਸਾਹਿਬ ਵੀ ਜਾਵਾਂਗੇ। ਤੇ ਤੁਸੀਂ ਬਣੇ ਰਹੋ ਸਾਡੇ ਬਲੌਗ ਦੇ ਵਿੱਚ। ਆਊਗਾ ਗੁਰਚਰਨ ਕਾਰ।
ਤੇ ਮੈਂ ਕਾਫੀ ਥੱਕ ਗਿਆ ਸੀ, ਮੈਂ ਸੋਚਿਆ ਚਲੋ ਹੁਣ ਆਪਾਂ ਪਿੱਛੇ ਬਹਿੰਦੇ ਹਾਂ ਤੇ ਗੁਰਚਰਨ ਹੈਗਾ ਉਹ ਗੱਡੀ ਚਲਾਊਗਾ। ਤੇ ਫਿਰ ਅਸੀਂ ਪਹੁੰਚ ਗਏ ਜੀ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਬਾਬਾ ਸ਼ਹੀਦਾਂ Amritsar. ਸ਼ਹੀਦਾਂ ਸਾਹਿਬ ਮੱਥਾ ਟੇਕਣ ਤੋਂ ਬਾਅਦ ਅਸੀਂ ਪਹੁੰਚੇ ਸ਼੍ਰੀ ਦਰਬਾਰ ਸਾਹਿਬ Amritsar. ਉਸ ਤੋਂ ਬਾਅਦ ਅਸੀਂ ਮੱਥਾ ਟੇਕਣ ਦੀ ਲਾਈਨ ਵਿੱਚ ਲੱਗੇ ਤੇ ਆਪਾਂ ਰੁਮਾਲਾ ਸਾਹਿਬ ਵੀ ਅੰਦਰ ਚੜਾਇਆ। ਉੱਥੇ ਸਾਨੂੰ ਕਾਫੀ ਸਮਾਂ ਲੱਗ ਗਿਆ ਮੱਥਾ ਟੇਕਣ ਦੇ ਵਿੱਚ ਤੇ ਅਸੀਂ ਕਾਫੀ ਥੱਕ ਚੁੱਕੇ ਸੀ।
हम अभी दरबार साहब से वापस जा रहे हैं, बहुत ज़्यादा लेट हुआ है, बहुत ज़्यादा। तो आप लोग को मिलते हैं रास्ते।
ਸੇਲ ਦੇਖ ਕੇ ਨੌ ਸੱਸ ਵੜ ਗਈਆਂ ਦੁਕਾਨ 'ਚ।
इससे बड़ा होगा तो इससे बड़ा वाला लेते हैं। मेरी सासू माँ ना कुछ लेना ही नहीं चाहती, मैं खरीदना चाहती हूँ पर सासू माँ लेना ही नहीं चाहती।
ਚਲ ਠੀਕ ਆ, ਡਨ। ਗੁਰੂ ਘਰ ਤੋਂ ਬਾਅਦ ਅਸੀਂ ਆਏ ਹੋਏ ਆ ਜੀ Hawayi adda. ਘਰਦਿਆਂ ਨੂੰ ਆਪਾਂ ਅਸਲੀ ਫਲਾਈਟ 'ਚ ਵੀ ਲੈ ਕੇ ਜਾਣਾ, ਪਰ ਮੈਂ ਕਿਹਾ ਚਲੋ ਪਹਿਲਾਂ ਆ ਵੀ ਦਿਖਾ ਦਈਏ, ਕਿਉਂਕਿ ਆਪਾਂ ਨੈਕਸਟ ਈਅਰ ਪਲਾਨ ਕੀਤਾ ਤੇ ਮੇਰੀ ਵਾਈਫ ਨੇ ਤਾਂ ਮੈਂ ਹਮੇਸ਼ਾ ਅਸੀਂ ਸੋਚਿਆ ਕਿ ਆਪਾਂ ਘਰਦਿਆਂ ਨੂੰ ਇਹ ਕਦੇ ਫਲਾਈਟ 'ਚ ਨਹੀਂ ਬੈਠੇ ਤੇ ਫਲਾਈਟ 'ਚ ਬਿਠਾਉਣਾ। ਸੋ ਫਿਲਹਾਲ ਅਸੀਂ ਆਏ ਹਾਂ ਜੀ Amritsar ਹਵਾਈ ਅੱਡੇ 'ਤੇ। ਹਾਂਜੀ, ਸੋ ਸਾਨੂੰ ਮਿਲ ਗਿਆ ਕਹਿੰਦੇ ਬੋਰਡਿੰਗ ਪਾਸ ਹਵਾਈ ਅੱਡੇ ਦਾ ਤੇ ਆਪਾਂ ਹੁਣ ਜਾ ਰਹੇ ਹਾਂ ਫਲਾਈਟ ਦੇ ਵਿੱਚ।
और सरदार जी ने ना कल मुझे बोला था मैं तेरे को एक सरप्राइज दूंगा, सरप्राइज। मैंने भी सोचा कि क्या सरप्राइज है,
ਕਿਉਂਕਿ ਇਹ ਜਦੋਂ ਦਾ ਖੁੱਲਿਆ ਤੰਜਾ ਉਦੋਂ ਦੀ ਕਹੀ ਜਾਂਦੀ ਪਈ ਕਿ ਮੈਂ ਇਹਦੇ 'ਚ ਜਾਣਾ ਆ, ਆਪਾਂ Amritsar ਵਾਲੇ ਮੰਮੀ ਡੈਡੀ ਨੂੰ ਵੀ ਲੈ ਕੇ ਆਉਣਾ। ਕੁਦਰਤੀ ਅੱਜ ਅਸੀਂ ਆਏ ਹੋਏ ਸੀ, ਸੋ ਮੈਂ ਕੱਲ੍ਹ ਦਾ ਪਲਾਨ ਕਰੀ ਜਾਂਦਾ ਕਿ ਚਲੋ ਆਪਾਂ ਮੰਮੀ ਡੈਡੀ ਨੂੰ ਵੀ ਨਾਲ ਲੈ ਕੇ ਹੀ ਜਾਵਾਂਗੇ। ਚਲੋ
पर मुझे सबसे अच्छी बात ये लगी कि सरदार जी ने मम्मी डैडी को भी पहली बार जहाज में बैठा के खिलाने लगे।
ਵੈਸੇ ਜਿਹੜੀ ਫਲਾਈਟ ਬਾਹਰ ਜਾਂਦੀ ਉਹ ਇੱਦਾਂ ਹੀ ਜਾਂਦੀ।
गग्गू दादा चलना एयरपोर्ट।
ਇਹ ਨਾ ਤਾਂ ਹੀ ਅਟਰੈਕਸ਼ਨ ਬਣਾਈ ਹੈ ਇਹ।
ਸੋ ਫਾਈਨਲੀ ਸਾਰੇ ਬਹਿ ਗਏ ਨੇ ਫਲਾਈਟ ਦੇ ਵਿੱਚ ਤੇ ਤੁਸੀਂ ਵੇਖ ਸਕਦੇ ਆ।
ऑर्डर शुरू होने वाले और मुझे भी अपने इन लॉस के फेस में स्माइल देख के खुद भी अच्छा लग रहा है, क्योंकि उनको ये पता ही नहीं था ये चीज़ आज हम उनके साथ करने वाले हैं बोल के, तो अलग सा खुशी मिल रहा है।
ਹਾਂਜੀ, ਸੋ ਤੁਸੀਂ ਵੀ ਦੇਖ ਸਕਦੇ ਹੋ Amritsar ਵਿੱਚ ਜਿਹੜਾ Hawayi adda ਰੈਸਟੋਰੈਂਟ ਹੈਗਾ, ਜਿਹੜਾ ਫਲਾਈਟ ਦੇ ਵਿੱਚ ਬਣਿਆ ਏਅਰ ਇੰਡੀਆ, ਤੇ ਆਪਾਂ ਉਹਦੇ ਵਿੱਚ ਆਏ ਹਾਂ ਇਸ ਵੇਲੇ। ਸੋ ਤੁਸੀਂ ਵੀ ਵਧੀਆ, ਅਸੀਂ ਤੁਹਾਨੂੰ ਫੂਡ ਦਾ ਵੀ ਰਿਵਿਊ ਦੇਵਾਂਗੇ ਕਿ ਕਿਹੋ ਜਿਹਾ ਵਾ। ਤੇ ਫਿਲਹਾਲ ਦੀ ਘੜੀ ਬਹੁਤ ਸੋਹਣੀ ਸਰਵਿਸ ਲੱਗਦੀ ਪਈ ਆ। ਸੋ ਆਪਾਂ ਤੁਹਾਨੂੰ ਵੀ ਬਾਅਦ ਵਿੱਚ ਦੱਸਾਂਗੇ। ਸੋ ਆਪਾਂ ਹੁਣ ਕਰਨ ਲੱਗੇ ਹਾਂ ਆਰਡਰ। ਸੋ ਅਸੀਂ ਹੁਣ ਕਰ ਦਿੱਤਾ ਆਰਡਰ ਤੇ ਆਪਾਂ ਬਹੁਤ ਇੰਜੋਏ ਕਰ ਰਹੇ ਹਾਂ। ਸਾਡਾ ਸੈਲਡ ਆ ਗਿਆ ਸਭ ਤੋਂ ਪਹਿਲਾਂ। ਇਹ ਤੇ ਮੈਨੂੰ ਬਹੁਤ ਵਧੀਆ ਸੈਟਅਪ ਲੱਗਾ। ਮੈਂ ਕਾਫੀ ਵਾਰੀ ਲੰਘਦੇ ਵੜਦੇ ਵੇਖਿਆ ਜਦੋਂ ਅਸੀਂ Amritsar ਜਾਈਦਾ ਸੀਗਾ ਕਿ ਇਹ ਇੱਕ ਪਲੇਨ ਦੇ ਵਿੱਚ ਬਣਾਇਆ ਹੈਗਾ ਰੈਸਟੋਰੈਂਟ, ਪਰ ਬਹੁਤ ਜ਼ਿਆਦਾ ਵਧੀਆ ਲੱਗਾ ਫਿਲਹਾਲ ਤਾਂ। ਬਾਕੀ ਫੂਡ ਬਾਰੇ ਵੀ ਆਪਾਂ ਤੁਹਾਨੂੰ ਦੱਸਦੇ ਹਾਂ ਜੀ। ਸੋ ਹੁਣ ਅਸੀਂ ਰੋਟੀ ਸਾਡੀ ਆ ਗਈ ਸੀ ਤੇ ਮੈਂ ਟੂ ਬੀ ਫਰੈਂਕ ਦੱਸਦਾ ਕਿ ਫੂਡ ਕੁਆਲਿਟੀ ਵੀ ਬਹੁਤ ਜ਼ਿਆਦਾ ਵਧੀਆ ਇਹਨਾਂ ਦੀ, ਤੇ ਅਸੀਂ ਖਾ ਰਹੇ ਹਾਂ ਰੋਟੀ ਤੇ ਬਹੁਤ ਵਧੀਆ ਆ ਤੇ ਸਰਵਿਸ ਵੀ ਮੈਨੂੰ ਬਹੁਤ ਵਧੀਆ ਲੱਗੀ ਆ। ਆਈ ਹਾਈਲੀ ਰਿਕਮੈਂਡ ਕਿ ਤੁਸੀਂ Amritsar ਆਉਂਦੇ ਆ ਤਾਂ ਇੱਥੇ ਜ਼ਰੂਰ ਵਿਜ਼ਿਟ ਕਰੋ। ਹਾਂਜੀ, ਸਾਡਾ ਹੁਣ ਡਿਨਰ ਹੋ ਗਿਆ ਖਤਮ। ਸੋ ਆਪਾਂ ਹੋਰ ਕਿਤੇ ਨਹੀਂ ਜਾਣਾ, ਹੁਣ ਆਪਾਂ ਸਿੱਧਾ ਘਰੇ ਜਾਣਾ ਜਲੰਧਰ। ਸੋ ਘੰਟਾ ਡੇਢ ਘੰਟਾ ਲੱਗੂਗਾ ਇੱਥੋਂ ਸਾਨੂੰ, ਤੇ ਆਲਰੇਡੀ 10:30 11 ਵੱਜ ਚੁੱਕੇ ਆਲਰੇਡੀ। ਸੋ ਅੱਜ ਬਹੁਤ ਜ਼ਿਆਦਾ ਟਾਇਰਡ ਹੋ ਗਏ ਆ ਆਪਾਂ। ਇੱਥੋਂ ਨਿਕਲ ਕੇ ਹੁਣ ਸਿੱਧਾ ਜਾਣਾ ਆਪਣੇ ਘਰੇ, ਹੁਣ ਨਹੀਂ ਕਿਤੇ ਵੀ ਰੁਕਣਾ।
हाँ जी, हमारे डिनर हो चुका है ख़त्म। तो आज के जो भी हमारे वीडियो है ये यहीं पे एंड करते हैं। तो हमें यहाँ आके बहुत अच्छा लगा और न्यू बेबी के साथ और अच्छा, और पूरे फैमिली के साथ यहाँ आके मुझे और सरदार जी को बहुत ज़्यादा हमने यहाँ पे इंजॉय किया और मेरे इन लॉज ने भी बहुत इंजॉय किया। तो यहाँ के स्टाफ भी बहुत ज़्यादा अच्छे हैं। तो मिलते हैं अगले ब्लॉग बीच।
Hawayi adda ਰੈਸਟੋਰੈਂਟ ਤੇ ਸਾਨੂੰ ਬਹੁਤ ਵਧੀਆ ਲੱਗਾ। ਸੋ ਅਸੀਂ ਬਹੁਤ ਇੰਜੋਏ ਕੀਤਾ ਤੇ ਮੇਰੇ ਪੇਰੈਂਟਸ ਉਹ ਵੀ ਬੜੇ ਖੁਸ਼ ਨੇ ਕਿਉਂਕਿ ਉਹਨਾਂ ਨੇ ਇੱਕ ਐਕਸਪੀਰੀਅੰਸ ਜਹਾਜ਼ ਵਾਲਾ ਹੀ ਕੀਤਾ ਵਿੱਚ ਬਹਿ ਕੇ, ਕਿਉਂਕਿ ਆਲਰੇਡੀ ਉਹਨਾਂ ਨੇ ਜਿਹੜਾ ਉਹ ਬਣਾਇਆ ਹੀ ਇਸ ਹਿਸਾਬ ਨਾਲ ਕਿ ਜਹਾਜ਼ ਵਾਂਗੂ ਹੀ ਬਣਾਇਆ। ਸੋ ਆਪਾਂ ਹੁਣ ਆ ਗਏ ਹਾਂ ਬਾਹਰ ਤੇ ਹਾਈਵੇ ਤੇ, ਤੇ ਤੁਸੀਂ ਆ ਵੇਖ ਸਕਦੇ ਹੋ।
ਹਾਂਜੀ, ਸੋ ਹੁਣ ਅਸੀਂ ਰਸਤੇ 'ਚ ਰੁਕੇ ਹਾਂ ਜੀ ਇੱਕ ਢਾਬੇ ਦੇ ਉੱਤੇ ਤੇ ਆਪਾਂ ਪੀਣੀ ਸੀਗੀ ਚਾਹ, ਤੇ ਕਿਉਂਕਿ ਬਹੁਤ ਜ਼ਿਆਦਾ ਥਕਾਵਟ ਹੋਈ ਪਈ ਆ ਤੇ ਨੀਂਦ ਆਉਂਦੀ ਪਈ ਆ। ਹੁਣ ਆਪਾਂ 1 ਘੰਟੇ 'ਚ ਜਲੰਧਰ ਪਹੁੰਚਣਾ। ਮੈਂ ਕਿਹਾ ਥੋੜ੍ਹੀ ਚਾਹ ਪੀ ਲੈਂਦੇ ਫਿਰ, ਨਹੀਂ ਤਾਂ ਝੋਕ ਜਿਹੀ ਲੱਗਣ ਲੱਗ ਪੈਂਦੀ ਕਈ ਵਾਰੀ। ਸੋ ਹੁਣ ਆਪਾਂ ਰੁਕੇ ਹਾਂ ਢਾਬੇ ਤੇ। ਗੁੜੀਆ ਸਾਡੀ ਨੇ ਪੀ ਲਿਆ ਦੁੱਧ। ਚਾਹ ਦੇਸੀ ਢਾਬੇ ਦੀ, ਇਹਨਾਂ ਦੀ ਚਾਹ ਹਮੇਸ਼ਾ ਸਵਾਦ ਹੁੰਦੀ ਹੈ। ਤੇ ਇਹ ਸਾਡੀ ਗੁਰਚਰਨ ਦੀ ਰਿਕਮੈਂਡੇਸ਼ਨ ਤੇ ਆਪਾਂ ਢਾਬੇ ਤੇ ਰੋਕਿਆ।